ਸਸ਼ਵੀ ਕਾਲ ਜੀ ਮੈਂ ਅੱਜ ਦੀ ਪੋਸਟ ਜਿਹੜੀ ਪਾਉਣ ਲੱਗਿਆ ਇਹ ਮੇਰੀ ਬੇਨਤੀ ਸੀਗੀ মিডিਆ ਵਾਲੇ ਦੋਸਤ ਜਿਹੜੇ ਨੇ ਨਾ ਜਿਹੜੇ ਕਈ ਤੇ মিডিਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ ਅਸੀਂ ਅੱਗੇ ਨਿਕਲ ਜੀ ਅਸੀਂ ਸੁਰਖੀਆਂ ਬਣਾ ਲਈਏ ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ ਜਿਦਾਂ ਉਹ ਕਹਿੰਦੇ ਹੁੰਦੇ ਨੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਪਾਣੀ ਦਾ ਪਾਉਂਦੀ ਸੀ ਤੇ ਉਹ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਦਾ ਕੀ ਫਰਕ ਪੈਂਦਾ ਉਹ ਕਹਿੰਦੀ ਵੀ ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ ਚ ਆਏਗਾ ਅੱਗ ਲਗਾਉਣ ਵਾਲਿਆਂ ਚ ਨਹੀਂ ਆਏਗਾ ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ ਛੋਟੀ ਜੀ ਕਿਸੇ ਗੱਲ ਨੂੰ ਲੈ ਕੇ ਕਯੋਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ ਜਿਵੇਂ ਤੁਸੀਂ ਹੁਣ ਇਹ ਕੱਲ ਦੀ ਗੱਲ ਸੀਗੀ ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ ਮਨਕੀਰਤ ਔਲਕ ਤੇ ਸਾਡਾ ਭਰਾ ਹੈ ਛੋਟਾ ਸਾਡਾ ਬੱਚਾ ਉਹ ਤੇ ਮੈਂ ਹਮੇਸ਼ਾ ਉਹਨੂੰ ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ ਰਿਹਾ ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਏਦਾਂ ਕਰ ਲਓ ਚਾਚੂ ਏਦਾਂ ਕਰ ਲਓ ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿਣਾ ਹਮੇਸ਼ਾ ਔਰ ਇਸ ਟਾਈਮ ਤੇ ਉਹ ਮੈਂ ਤੁਹਾਨੂੰ ਦੱਸਿਆ ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ ਉਹ ਮਨਕੀਰਤ ਔਲਖ ਹੈ ਤੇ ਸਾਡਾ ਹੀ ਬੰਦਾ ਹੈ ਵਧੀਆ ਕੰਮ ਕਰ ਰਿਹਾ ਸੀ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ ਹੋਰ ਪਲਾਨ ਕਰਕੇ ਚੀਜ਼ਾਂ ਮੈਂ ਤਾਂ ਆਪ ਉਹਦੇ ਕੋਲ ਕੈਸ਼ ਮੰਗਿਆ ਮੈਂ ਉਹਦੇ ਕੋਲ ਪੰਜ ਡਾਇਰੈਕਟਰ ਮੰਗੇ ਸਵੇਰੇ ਇਸ ਹਨ ਚਾਹੀਦੇ ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ ਸਾਰੇ ਸਿੰਗਰਸ ਸਾਰੀਆਂ ਸੰਸਥਾਵਾਂ ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਜ਼ ਨੂੰ ਨੇਤਾਵਾਂ ਨੂੰ ਐਡਮਿਨ ਐਡਮਿਨਿਸਟ੍ਰੇਸ਼ਨ ਨੂੰ ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਤੇ ਇਹਨੂੰ ਅਸੀਂ ਨਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕੁਝ ਬੰਦੇ ਜਿਹੜੇ ਆ ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮਚਿਲੇ ਆ ਨਾ ਜਿਹੜੇ ਉਹ ਤੇ ਕੁਝ ਸਿੰਗਰਾਂ ਦੇ ਆਈਟੀ ਸੈਲ ਇਹਨੂੰ ਹੋਰ ਜ਼ਿਆਦਾ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਿਹਾ ਤੁਹਾਡੇ ਨਾਮ ਨਜਿੱਟੂਗਾ ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਾਂ ਤੁਹਾਡੀਆਂ ਗੋਡੀਆਂ ਨੂੰ ਆਵਾਂਗੇ ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ ਹੁਣ ਵੀ ਲਵਾਵਾਂਗੇ ਪਰ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾ ਜਾਤ ਪਾਤ ਬਿਨਾ ਮਸਵਾ ਦੇ ਬਿਨਾ ਧਰਮਾਂ ਦੇ ਬਿਨਾ ਛੋਟੇ ਵੱਡੇ ਦੇ ਬਿਨਾ ਅ ਅਮੀਰੀ ਗਰੀਬੀ ਦੇ ਸਾਨੂੰ ਹਰ ਬੰਦੇ ਕੋਲ ਪਹੁੰਚ ਪਹੁੰਚ ਲੈਣ ਤੋਂ ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਹਨਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ ਤੁਸੀਂ ਕਰੋ ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿੱਤ ਦੁਆਰੇ ਉਬਰੇ ਤੇ ਤੇਲੇ ਹੋ ਆਵਾਜ਼ ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕ੍ਰੀਏਟ ਕਰੋ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ